ਸਤਿ ਸ਼੍ਰੀ ਅਕਾਲ ਜੀ। ਇਹ ਹੈ ਜੀ ਆਮਲੇਟ ਜੋ ਬਿਨਾਂ ਅੰਡੇ ਤੋਂ ਬਣਾਇਆ ਗਿਆ ਆ, ਬਹੁਤ ਹੀ ਟੇਸਟੀ, ਬਹੁਤ ਹੀ ਫਲੱਫੀ। ਜੋ ਮੇਰੀਆਂ ਭੈਣਾਂ, ਵੀਰ, ਕੋਈ ਵੀ ਸਾਡੇ ਬਜ਼ੁਰਗ ਆਂਡਾ ਨਹੀਂ ਖਾਂਦੇ, ਉਹਨਾਂ ਵਾਸਤੇ ਬਹੁਤ ਹੀ ਟੇਸਟੀ, ਹੈਲਥੀ, ਭਰਪੂਰ ਫਾਇਦੇਮੰਦ ਹੈ ਜੀ। ਇਹ ਬਿਨਾਂ ਆਂਡੇ ਵਾਲਾ ਆਮਲੇਟ ਬਣਾਓ ਤੇ ਖਾ ਕੇ ਦੇਖਿਓ, ਬਾਰ-ਬਾਰ ਬਣਾਓਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਚਾਹੁੰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ, ਚੜ੍ਹਦੀ ਕਲਾ ਹੋਵੋ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਦੀਪ, ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। YouTube family ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ? ਵਾਹਿਗੁਰੂ ਤੁਹਾਨੂੰ ਆਪਣੇ ਆਪਣੇ ਛਤਰ ਛਾਇਆ ਹੇਠ ਤੰਦਰੁਸਤ, ਆਬਾਦ, ਚੜ੍ਹਦੀ ਕਲਾ 'ਚ ਰੱਖੇ। ਆਪਣੇ ਆਪਣੇ ਪਰਿਵਾਰਾਂ ਵਿੱਚ ਹੱਸਦੇ ਵਸਦੇ ਰਹੋ, ਖੁਸ਼ ਰਹੋ ਜੀ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ। ਅੱਜ ਜੀ ਮੈਂ ਬਣਾ ਰਹੀ ਹਾਂ ਆਮਲੇਟ, ਜੋ ਕਿ ਬਿਨਾਂ ਅੰਡੇ ਤੋਂ ਬਣਾਉਣਾ ਹੈ ਜੀ। ਇਹ ਆਮਲੇਟ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਦੋ ਕੌਲੀਆਂ ਇਹ ਮੈਂ ਲਈਆਂ ਹੈ ਜੀ ਬੇਸਣ ਦੀਆਂ। ਦੋ ਕੌਲੀਆਂ ਤੋਂ ਬਾਅਦ ਚੌਥਾ ਹਿੱਸਾ, ਮਤਲਬ ਅੱਧੀ ਕੁ ਕੌਲੀ ਇਹ ਛੋਟੀ ਜਿਹੜੀ ਆਪਾਂ ਬੇਸਣ ਦੀ ਲਈ, ਉਹੀ ਮੇਜਰਮੈਂਟ ਲਈ ਇੱਕੋ ਹੀ ਭਾਂਡਾ ਰੱਖਣਾ, ਉਹੀ ਅੱਧੀ ਕੌਲੀ ਮੈਂ ਲਈ ਹੈ ਚਾਵਲਾਂ ਦਾ ਆਟਾ। ਅਗਰ ਤੁਹਾਡੇ ਕੋਲ ਚਾਵਲਾਂ ਦਾ ਆਟਾ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਮੈਦਾ ਵੀ ਲੈ ਸਕਦੇ ਆ। ਅਤੇ ਥੋੜ੍ਹਾ ਜਿਹਾ ਮੈਂ ਲਿਆ ਆ ਟੀਸਪੂਨ, ਚੁਟਕੀ ਭਰ ਲਿਆ ਆ ਮੈਂ ਬੇਕਿੰਗ ਪਾਊਡਰ। ਅਤੇ ਇਹ ਜੀ ਲਏ ਆ ਪਿਆਜ਼, ਟਮਾਟਰ, ਹਰੀਆਂ ਮਿਰਚਾਂ ਅਤੇ ਹਰਾ ਧਨੀਆ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਲੈਣਾ ਆ ਜੀ। ਮਿਕਸ ਕਰਕੇ ਹੁਣ ਮੈਂ ਇਹਦੇ ਵਿੱਚ ਪਾਇਆ ਜੀ ਪਿਆਜ਼ ਬਰੀਕ ਕੱਟਿਆ ਹੋਇਆ। ਟਮਾਟਰ ਦਾ ਮੈਂ ਛਿਲਕਾ ਉਤਾਰ ਕੇ ਟਮਾਟਰ ਕੱਟਿਆ ਸੀਗਾ, ਅਤੇ ਤਾਂ ਜੋ ਇਹ ਸੋਫਟ ਜਿਹਾ ਹੋ ਜਾਵੇ, ਕਿਉਂਕਿ ਆਮਲੇਟ ਤਾਂ ਬਹੁਤ ਸੋਫਟ ਬਣ ਕੇ ਤਿਆਰ ਹੁੰਦਾ ਆ ਜੀ। ਅਤੇ ਇਹ ਹੈਗਾ ਜੀ ਧਨੀਆ ਅਤੇ ਹਰੀਆਂ ਮਿਰਚਾਂ, ਸਾਰੀਆਂ ਚੀਜ਼ਾਂ ਪਾ ਲਈਆਂ ਜੀ ਆਪਾਂ ਇਹਦੇ ਵਿੱਚ। ਪਾਉਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਆਪਣੇ ਟੇਸਟ ਦੇ ਅਕੋਰਡਿੰਗ ਨਮਕ, ਜਿੰਨਾ ਕੁ ਤੁਸੀਂ ਨਮਕ ਖਾਣਾ ਚਾਹੁੰਦੇ ਆ। ਥੋੜ੍ਹੇ ਜਿਹਾ ਮੈਂ ਪਾਇਆ ਜੀ ਚਿੱਲੀ ਫਲੇਕਸ, ਬਸ ਹੋਰ ਕੁਛ ਨਹੀਂ ਪਾਉਣਾ। ਇੰਨੀਆਂ ਕੁ ਚੀਜ਼ਾਂ ਦੇ ਨਾਲ ਇੰਨਾ ਵਧੀਆ ਆਮਲੇਟ ਬਣ ਕੇ ਤਿਆਰ ਹੁੰਦਾ ਆ ਕਿ ਤੁਸੀਂ ਨਾ ਇੱਕ ਵਾਰੀ ਬਣਾਓਗੇ, ਤੁਹਾਨੂੰ ਨਾ ਤੁਹਾਡੇ ਬੱਚੇ ਵੀ ਵਾਰ-ਵਾਰ ਕਹੂ ਕਹਿਣਗੇ, ਸਾਰੇ ਕਹਿਣਗੇ ਖਾਣ ਨੂੰ ਵਾਰ-ਵਾਰ। ਤੁਸੀਂ ਝਟਪਟ ਬਣਾ ਸਕਦੇ ਆ। ਕੋਈ ਗੈਸਟ ਆ ਜਾਵੇ ਸਾਡੇ ਘਰ, ਆਪਣਾ ਵੀ ਦਿਲ ਕਰਦਾ ਆ, ਬਾਰਿਸ਼ਾਂ ਪੈਂਦੀਆਂ ਤਾਂ ਬਹੁਤ ਝਟਪਟ ਤੁਸੀਂ ਬਹੁਤ ਜਲਦੀ ਬਣਾ ਕੇ ਤਿਆਰ ਕਰ ਸਕਦੇ ਆ। ਸਾਰਿਆਂ ਨੂੰ ਮਿਕਸ ਕਰ ਲਿਆ ਜੀ। ਮਿਕਸ ਕਰਨ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨਾਂ ਨੂੰ ਪਾਣੀ ਪਾਣੀ ਦਾ ਇੱਕ ਅਸੀਂ ਪਾਣੀ ਥੋੜ੍ਹਾ ਥੋੜ੍ਹਾ ਪਾਉਣਾ, ਇੱਕਦਮ ਪਾਣੀ ਨਹੀਂ ਪਾਉਣਾ, ਤਾਂ ਜੋ ਇਹਦੇ ਲਮਸ ਨਾ ਬਣਨ, ਇਹਦੀਆਂ ਗੱਠਾਂ ਨਾ ਬਣਨ। ਅਤੇ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਅਤੇ ਜਿਹੜਾ ਇਹ ਆਪਾਂ ਘੋਲ ਬਣਾਉਣਾ, ਇਹਦਾ ਬੈਟਰ ਬਣਾਉਣਾ, ਥੋੜ੍ਹਾ ਪਤਲਾ ਬਣਾਉਣਾ, ਥਿੱਕ ਨਹੀਂ ਬਣਾਉਣਾ। ਦੇਖੋ ਪਹਿਲਾਂ ਇੰਨਾ ਕੁ ਹੋ ਗਿਆ ਪਾਣੀ, ਹੁਣ ਹੋਰ ਪਾਉਣਾ ਇਹਦੇ ਵਿੱਚ। ਆਹ ਦੇਖੋ ਜੀ, ਰੈਸਟ ਦੇਣ ਦੀ ਕੋਈ ਜ਼ਰੂਰਤ ਨਹੀਂ, ਰੱਖਣ ਦੀ ਕੋਈ ਜ਼ਰੂਰਤ ਨਹੀਂ, ਸਿਰਫ ਅਸੀਂ ਪੰਜ ਸੱਤ ਮਿੰਟ ਦੇ ਵਿੱਚ ਇਹ ਸਾਰਾ ਕੁਛ ਬਣਾ ਕੇ ਤਿਆਰ ਕਰ ਸਕਦੇ ਹਾਂ। ਇੰਨਾ ਟੇਸਟੀ ਸੀ ਜੀ, ਇੰਨਾ ਟੇਸਟੀ ਸੀ, ਸਾਡੇ ਸਾਰਿਆਂ ਨੇ ਖਾ ਕੇ ਮੁਕਾ ਦਿੱਤਾ। ਮੁਕਾਉਣ ਤੋਂ ਬਾਅਦ ਕਹਿੰਦੇ ਜੀ ਦੁਬਾਰਾ ਬਣਾਓ।
ਅਤੇ ਹੁਣ ਦੁਬਾਰਾ ਫਿਰ ਕਿਸੇ ਦਿਨ ਬਣਾਵਾਂਗੇ ਜੀ। ਉਹ ਜੀ ਅਸੀਂ ਪੈਨ ਰੱਖ ਦਿੱਤੀ ਆ ਗੈਸ ਦੇ ਉੱਤੇ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ, ਤੁਸੀਂ ਚਾਹੋ ਤਾਂ ਬਟਰ ਪਾ ਸਕਦੇ ਆ, ਮੇਰੇ ਕੋਲ ਬਟਰ ਹੈ ਨਾ ਸੀ, ਸੋ ਮੈਂ ਥੋੜ੍ਹਾ ਜਿਹਾ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੇਰਕਾ ਪਿਆ, ਮੈਂ ਥੋੜ੍ਹਾ ਜਿਹਾ ਐਵੇਂ ਅੱਧੇ ਤੋਂ ਵੀ ਛੋਟਾ ਚਮਚ ਵੇਰਕੇ ਦਾ ਪਾਇਆ, ਘਿਓ ਦਾ, ਅਤੇ ਤੁਸੀਂ ਚਾਹੋ ਤਾਂ ਆਇਲ ਵੀ ਲੈ ਸਕਦੇ। ਇਸ ਤਰ੍ਹਾਂ ਸਾਰੇ ਪਾਸਿਆਂ ਤੋਂ ਇਹਨਾਂ ਨੂੰ ਫੈਲਾ ਲੈਣਾ ਇਸ ਨੂੰ। ਆਹ ਦੇਖੋ, ਜਿਹੜਾ ਬੈਟਰ ਆ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਇਹ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਇਸ ਤਰ੍ਹਾਂ ਚੰਗੀ ਤਰ੍ਹਾਂ ਸਾਰਿਆਂ ਪਾਸਿਆਂ ਤੋਂ ਸਾਰਾ ਜਿਹੜਾ ਲਿਕੁਇਡ ਬੈਟਰ ਆ ਉਹਨੂੰ ਸਾਈਡਾਂ 'ਤੇ ਟੇਢਾ ਕਰਕੇ ਨਾ ਪੈਨ ਨੂੰ ਕੱਢ ਲੈਣਾ ਆ ਜੀ। ਦੇਖੋ ਜੀ, ਇਹਨੂੰ ਇੱਕ ਤਕਰੀਬਨ ਅੱਧਾ ਕੁ ਮਿੰਟ ਲੱਗਦਾ ਆ। ਗੈਸ ਦੀ ਫਲੇਮ ਰੱਖਣੀ ਆ ਮੀਡੀਅਮ, ਹਾਈ ਨਹੀਂ ਰੱਖਣੀ ਹੈਗੀ, ਕਿਉਂਕਿ ਹਾਈ ਰੱਖਣ ਦੇ ਨਾਲ ਹੀ ਸਾਡਾ ਜਲ ਸਕਦਾ ਆ। ਦੇਖੋ, ਇਸ ਤਰ੍ਹਾਂ ਬੜਾ ਬੜੇ ਸੋਫਟ ਹੱਥ ਦੇ ਨਾਲ, ਬੜੇ ਆਰਾਮ ਦੇ ਨਾਲ ਆਪਾਂ ਇਹਨੂੰ ਇਹਦੀ ਸਾਈਡ ਚੇਂਜ ਕਰਾਂਗੇ। ਦੇਖੋ, ਨੋਨ ਸਟਿਕ ਪੈਨ ਆ, ਤੁਸੀਂ ਤੁਸੀਂ ਦੂਸਰੀ ਪੈਨ ਵੀ ਲੈ ਸਕਦੇ ਆ, ਇਹ ਨੋਨ ਸਟਿਕ ਪੈਨ ਆ। ਲਓ ਜੀ, ਆਪਾਂ ਇਹਦੀ ਸਾਈਡ ਚੇਂਜ ਕਰ ਸਕਦੇ ਹਾਂ ਕਿਉਂਕਿ ਇਹਨੇ ਬਿਲਕੁਲ ਤਲਾ ਛੱਡ ਦਿੱਤਾ ਆ। ਵਾਓ, ਦੇਖੋ ਕਲਰ ਕਿੰਨਾ ਸੋਹਣਾ ਗੋਲਡ ਕਲਰ ਸਾਡਾ ਇਹਦਾ ਆਇਆ ਹੈ ਜੀ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਅੱਜ ਹੀ ਅਸੀਂ ਬਣਾ ਕੇ ਹਟੇ ਹਾਂ, ਹੁਣੇ ਹੀ ਅਸੀਂ ਖਾ ਕੇ ਹਟੇ ਹਾਂ, ਨਾਲ ਹੀ ਅਸੀਂ ਵੀਡੀਓ ਅਪਲੋਡ ਕਰ ਰਹੇ ਹਾਂ, ਕਿਉਂਕਿ ਸਾਡਾ ਵੀ ਦਿਲ ਕਰਦਾ ਕਿ ਇੰਨੀ ਵਧੀਆ ਟੇਸਟੀ ਚੀਜ਼ ਆ ਮੈਂ ਬਣਾਈ ਆ ਕਿ ਸਾਰੇ ਬਣਾ ਕੇ ਖਾਣ, ਮੇਰੀਆਂ ਭੈਣਾਂ ਬਣਾ ਬਣਾਉਣ, ਬੱਚਿਆਂ ਨੂੰ ਖਵਾਉਣ, ਆਪ ਵੀ ਖਾਣ। ਅਤੇ ਥੋੜ੍ਹਾ ਜਿਹਾ ਇੱਥੋਂ ਇੱਕ ਸਾਈਡ ਤੋਂ ਮੇਰੇ ਤੋਂ ਟੁੱਟ ਗਿਆ ਸੀ, ਕੋਈ ਗੱਲ ਨਹੀਂ, ਇਹ ਨਾਲ ਇਹਨੂੰ ਆਪਾਂ ਇਸ ਤਰ੍ਹਾਂ ਹੀ ਮਿਕਸ ਨਾਲ ਲਗਾ ਸਕਦੇ ਹਾਂ। ਦੇਖੋ ਇਸ ਤਰ੍ਹਾਂ। ਲਓ ਜੀ, ਸਾਡਾ ਪਹਿਲਾ ਆਮਲੇਟ ਬਿਨਾਂ ਆਂਡੇ ਦਾ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਹੁਣ ਕੱਢ ਲੈਂਦੇ ਹਾਂ ਪਲੇਟ ਦੇ ਵਿੱਚ। ਲਓ ਜੀ, ਦੇਖੋ ਕਿੰਨਾ ਵਧੀਆ ਆ। ਇਸੇ ਤਰ੍ਹਾਂ ਹੀ ਅਸੀਂ ਦੂਸਰਾ ਪਾਵਾਂਗੇ। ਪੈਨ ਦੇਖੋ ਬਿਲਕੁਲ ਸਾਫ਼ ਆ। ਅਗਰ ਨੋਨ ਸਟਿਕ ਪੈਨ ਨਹੀਂ ਹੈਗੀ, ਤੁਸੀਂ ਭਾਰੇ ਤਲੇ ਵਾਲਾ ਬਰਤਨ ਲੈਣਾ ਹੈ ਜਿਹਦੇ ਤ ਤਲੇ ਦੇ ਨਾਲ ਚਿਪਕੇ ਨਾ, ਬਸ ਇਸ ਤਰ੍ਹਾਂ ਦਾ। ਦੇਖੋ ਜੀ, ਇਹਦੇ ਥੱਲੇ ਮੈਂ ਬਿਲਕੁਲ ਓਇਲ, ਸੋਰੀ, ਘਿਓ ਜਾਂ ਓਇਲ ਨਹੀਂ ਪਾਇਆ ਹੈਗਾ, ਕਿਉਂਕਿ ਇਹਦੇ ਇਹਦੇ ਨਾਲ ਇਸੇ ਤਰ੍ਹਾਂ ਹੀ ਇਹਦੇ ਇਹਨੇ ਬਣ ਜਾਣਾ ਆ। ਨੋਨ ਸਟਿਕ ਪੈਨ ਦਾ ਇਹੀ ਫਾਇਦਾ ਹੁੰਦਾ ਆ ਕਿ ਨਾ ਹੀ ਤਲੇ ਦੇ ਨਾਲ ਚਿਪਕਦਾ, ਨਾ ਹੀ ਲੱਗਦਾ ਆ। ਥੋੜ੍ਹੀ ਜਿਹੀ ਮੈਂ ਇਹਦੇ ਉੱਤੇ ਕਾਲੀ ਮਿਰਚ ਪਾ ਰਹੀ ਹਾਂ, ਕਿਉਂਕਿ ਪਹਿਲਾਂ ਮੈਂ ਪਾਈ ਸੀ, ਉਹ ਵੀਡੀਓ ਤੋਂ ਸਕਿੱਪ ਹੋ ਗਈ, ਉਹ ਵੀਡੀਓ ਬਣੀ ਨਹੀਂ। ਸੋ ਜੀ ਇੱਦਾਂ ਥੋੜ੍ਹੀ ਜਿਹੀ ਕਾਲੀ ਮਿਰਚ ਤੁਸੀਂ ਪਾ ਸਕਦੇ ਆ, ਟੇਸਟ ਬਹੁਤ ਸੋਹਣਾ ਆਉਂਦਾ ਕਾਲੀ ਮਿਰਚ ਦਾ। ਅਤੇ ਹੁਣ ਦੇਖੋ ਫੇਰ ਇਹਨੇ ਤਲਾ ਛੱਡ ਦਿੱਤਾ ਇਸ ਤਰ੍ਹਾਂ। ਐਵੇਂ ਅੱਧਾ ਕੁ ਮਿੰਟ ਲੱਗਦਾ ਆ, ਇੱਕ ਮਿੰਟ ਦੇ ਵਿੱਚ ਇੱਕ ਆਮਲੇਟ ਬਣ ਕੇ ਤਿਆਰ ਹੋ ਜਾਂਦਾ ਹੈ ਜੀ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਆ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਜੇਕਰ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ। ਆਹ ਦੇਖੋ ਜੀ, ਕਲਰ ਬਹੁਤ ਸੋਹਣਾ ਆਇਆ, ਟੇਸਟੀ, ਬਹੁਤ ਜ਼ਿਆਦਾ ਟੇਸਟੀ ਸੀ। ਯਕੀਨ ਕਰਿਓ, ਤੁਸੀਂ ਯਕੀਨ ਕਰਕੇ ਇੱਕ ਵਾਰੀ ਬਣਾ ਕੇ ਦੇਖਿਓ ਜੀ। ਘਰ ਦੇ ਵਿੱਚ ਅਸੀਂ ਬੱਚਿਆਂ ਨੂੰ ਬਣਾ ਕੇ ਖਿਲਾ ਸਕਦੇ ਹਾਂ, ਕੋਈ ਨੁਕਸਾਨ ਨਹੀਂ ਜੀ ਇਹਦਾ ਹੈਗਾ ਅਤੇ ਨਾ ਹੀ ਇਹ ਦੂਜਾ ਹੈ ਵੀ ਸਾਡੀ ਸਿਹਤ ਲਈ ਚੰਗੇ ਨਹੀਂ, ਬਹੁਤ ਵਧੀਆ। ਬੇਸਣ ਤਾਂ ਬਹੁਤ ਹੀ ਵਧੀਆ ਹੈ, ਸ਼ੂਗਰ ਪੇਸ਼ੈਂਟ ਦੇ ਵਾਸਤੇ ਵੀ ਵਧੀਆ ਹੈ, ਬਜ਼ੁਰਗਾਂ ਵਾਸਤੇ ਵੀ, ਸਿਆਣੇ ਬੱਚੇ ਹਰ ਕੋਈ ਖਾ ਸਕਦਾ ਹੈ ਜੀ। ਹੁਣ ਮੈਂ ਇਸ ਤਰ੍ਹਾਂ ਥੋੜ੍ਹਾ ਜਿਹਾ ਤੇਲ ਦੇਖੋ, ਤਕਰੀਬਨ ਅੱਧਾ ਕੁ ਚਮਚ ਤੇਲ ਦੀਆਂ ਦੋ ਚਾਰ ਬੂੰਦਾਂ ਹੀ ਪਾਈਆਂ ਆ। ਇਸ ਤਰ੍ਹਾਂ ਮੈਂ ਅਗਲਾ ਵੀ ਆਮਲੇਟ ਬਣਾ ਲੈਣਾ ਆ, ਜੋ ਕਿ ਬਿਨਾਂ ਆਂਡੇ ਤੋਂ ਹੈ। ਅਤੇ ਜੀ ਵਾਹਿਗੁਰੂ ਦਾ ਨਾਮ ਲੈ ਕੇ ਜੇਕਰ ਵੀਡੀਓ ਪਹਿਲੀ ਵਾਰੀ ਦੇਖ ਰਹੇ ਆ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਜਿਹੜੀਆਂ ਭੈਣਾਂ ਪਹਿਲੀ ਵਾਰੀ ਦੇਖਦੀਆਂ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ, ਤੁਹਾਨੂੰ ਕਾਮਯਾਬੀ ਦੇਵੇ ਵਾਹਿਗੁਰੂ। ਅਤੇ ਆਹ ਦੇਖੋ, ਇਸ ਤਰ੍ਹਾਂ ਮੈਂ ਇਹਨੂੰ ਹੱਥ ਦੇ ਨਾਲ ਇਹਨੂੰ ਚੇਂਜ, ਇਹਦਾ ਸਾਈਡ ਚੇਂਜ ਕੀਤੀ, ਦੇਖੋ ਕਿੰਨਾ ਵਧੀਆ ਕਲਰ ਆਇਆ ਆ। ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਵਾਹਿਗੁਰੂ ਉਹਨਾਂ ਨੂੰ ਵੀ ਤੰਦਰੁਸਤ ਆਬਾਦ ਅਤੇ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅਤੇ ਇਸ ਤਰ੍ਹਾਂ ਮੈਂ ਸਾਰੀਆਂ ਹੀ ਇਹ ਸਾਰੇ ਆਮਲੇਟ ਬਣਾ ਲੈਣੇ ਆ। ਦੇਖੋ ਕਿੰਨੇ ਬਣ ਕੇ ਤਿਆਰ ਹੋਏ ਆ। ਬਸ ਇੱਕ ਆਂਡੇ ਦਾ ਸ਼ਾਇਦ ਰਹਿ ਗਿਆ, ਉਹ ਵੀ ਬਣ ਚੱਲਾ ਆ। ਦੇਖੋ ਜੀ, ਬਹੁਤ ਹੀ ਸੋਫਟ ਸੀ। ਜਿਸ ਤਰ੍ਹਾਂ ਆਪਾਂ ਆਂਡੇ ਦੇ ਬਣਾਉਂਦੇ ਆ ਨਾ, ਅਸੀਂ ਤਾਂ ਚਲੋ ਆਂਡੇ ਦੇ ਵੀ ਖਾ ਲਈਦੇ, ਪਰ ਜਿਹੜੇ ਨਹੀਂ ਖਾਂਦੇ ਉਹਨਾਂ ਨੂੰ ਦੱਸ ਰਹੇ ਹਾਂ ਕਿ ਇੰਨੇ ਸੋਫਟ ਆ, ਆਂਡੇ ਨੂੰ ਵੀ ਪ ਇੱਕ ਪਾਸੇ ਆਂਡੇ ਨੂੰ ਵੀ ਸਿੱਧੀ ਟੱਕਰ ਦੇਣ ਵਾਲੇ ਇਹ ਆਪਾਂ ਆਮਲੇ ਆਮਲੇਟ ਬਣਾਏ ਆ ਬਿਨਾਂ ਆਂਡੇ ਤੋਂ। ਅਤੇ ਇਸ ਤਰ੍ਹਾਂ ਤੁਸੀਂ ਬਣਾਇਓ ਜੀ, ਜਿਨ੍ਹਾਂ ਦਾ ਬਹੁਤ ਹੀ ਹੈਲਥੀ ਆ, ਬੱਚੇ ਵੀ ਖਾਣ, ਜਿਨ੍ਹਾਂ ਦਾ ਵੀ ਦਿਲ ਕਰਦਾ ਨਾ ਆਮਲੇਟ ਖਾਣ ਨੂੰ, ਇਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ। ਮੇਰੀਆਂ ਭੈਣਾਂ ਨੂੰ ਬੇਨਤੀ ਆ ਕਿ ਜ਼ਰੂਰ ਬਣਾ ਕੇ ਖਿਲਾਇਓ, ਸਾਰਿਆਂ ਨੂੰ ਬਣਾ ਕੇ ਖਿਲਾਇਓ। ਨਾਲੋਂ ਨਾਲ ਜੀ ਜਿਹੜੇ ਛਿੱਟੇ ਪੈ ਰਹੇ ਸੀ ਮੈਂ ਸਾਫ਼ ਕਰਦੀ ਸੀ, ਕਿਉਂਕਿ ਆਹ ਥੋੜ੍ਹਾ ਜਿਹਾ ਬੈਟਰ ਪਿੱਛੇ ਨੂੰ ਡਿੱਗ ਗਿਆ ਸੀ। ਲਓ ਜੀ, ਸਾਡੇ ਸਾਰੇ ਆਮਲੇਟ ਬਣ ਕੇ ਤਿਆਰ ਹੋ ਗਏ। ਦੇਖੋ ਪੈਨ ਬਿਲਕੁਲ ਸਾਡੀ ਸਾਫ਼ ਆ, ਦੇਖੋ ਬਿਲਕੁਲ ਸਾਫ਼ ਆ। ਅਤੇ ਜੀ ਕਮੈਂਟ ਜ਼ਰੂਰ ਕਰਿਆ ਕਰੋ, ਬੇਨਤੀ ਆ, ਵਾਰ-ਵਾਰ ਬੇਨਤੀ ਆ, ਵੀਡੀਓ ਨਾਲ ਬਣੇ ਰਿਹਾ ਕਰੋ। ਨੈਕਸਟ ਵੀਡੀਓ ਆਉਣੀ ਆ ਹੁਣ ਸਾਡੀ, ਵਧੀਆ ਰੈਸਪੀ ਲੈ ਕੇ ਆਵਾਂਗੇ ਜੀ ਆਪਾਂ। ਉਧਰ ਦੂਸਰੀ ਸਾਈਡ 'ਤੇ ਸਾਡੀ ਬਣ ਰਹੀ ਆ ਜੀ ਚਾਹ। ਅਤੇ ਹੁਣ ਉਨੀ ਦੇਰ ਆਪਾਂ ਇਹਨਾਂ ਨੂੰ ਸਰਵ ਕਰਦੇ ਹਾਂ ਜੀ। ਦੇਖੋ ਸਾਰੇ ਬਣ ਕੇ ਤਿਆਰ ਹੋ ਗਏ ਆ। ਇਹਨਾਂ ਨੂੰ ਲੱਗਿਆ ਜੀ ਕਰਨ ਸਰਵ। ਸਰਵਿੰਗ ਟਰੇ ਦੇ ਵਿੱਚ ਸਰਵ ਕਰਾਂਗੇ, ਕਿਉਂਕਿ ਇਹ ਆਪਾਂ ਸਾਰਿਆਂ ਨੇ ਆਪਣੇ ਲਈ ਬਣਾਏ ਆ, ਇਕੱਠੇ ਹੀ ਰਲ ਕੇ ਖਾਵਾਂਗੇ ਜੀ। ਲਓ ਜੀ, ਬਹੁਤ ਵਧੀਆ ਬਣ ਕੇ ਤਿਆਰ ਹੋਏ, ਖੁਸ਼ਬੂ ਬਹੁਤ ਵਧੀਆ ਆ ਰਹੀ ਸੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਤੁਸੀਂ ਅਦਰਕ ਵੀ ਕੱਦੂਕਸ ਕਰਕੇ ਪਾ ਸਕਦੇ ਆ, ਲਸਣ ਵੀ ਪਾ ਸਕਦੇ ਆ, ਪਰ ਜਿਸ ਤਰ੍ਹਾਂ ਆਂਡੇ ਦਾ ਆਮ ਆਮਲੇਟ ਬਣਾਈਦਾ, ਦੇਖੋ ਕਿੰਨਾ ਸੋਫਟ ਹੈ, ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਦੇ ਵਿੱਚ, ਤੁਹਾਨੂੰ ਮੈਂ ਤੋੜ ਕੇ ਵੀ ਦਿਖਾ ਰਹੀ ਹਾਂ। ਅਤੇ ਇਹ ਦੇਖੋ ਕਿੰਨਾ ਨਰਮ ਬਣ ਕੇ ਤਿਆਰ ਹੋਇਆ, ਦੇਖੋ ਬਹੁਤ ਹੀ ਜ਼ਿਆਦਾ ਸੋਫਟ ਆ, ਇੰਨਾ ਟੇਸਟੀ ਆ, ਨਮਕ ਮਿਰਚ ਸਾਰਾ ਕੁਛ ਵਧੀਆ ਸੀਗਾ, ਬਹੁਤ ਟੇਸਟੀ ਬਣ ਕੇ ਤਿਆਰ ਹੋਇਆ ਸੀ। ਮੈਂ ਖਾਧਾ ਅਤੇ ਪ੍ਰਦੀਪ ਨੇ ਵੀ ਖਾਧਾ। ਪ੍ਰਦੀਪ ਆਈ ਸੀ ਸਕੂਲ ਤੋਂ, ਬਾਰਿਸ਼ ਪੈ ਰਹੀ ਸੀ ਕਿ ਮੈਂ ਹੀ ਮੈਂ ਸੋਚ ਰਹੀ ਸੀ ਕਿ ਕੀ ਬਣਾਵਾਂ, ਕੋਈ ਜਿਹੜੀ ਕੋਈ ਅਲੱਗ ਜਿਹੀ ਚੀਜ਼ ਬਣਾਉਂਦੇ ਹਾਂ, ਸਭ ਨੂੰ ਪਸੰਦ ਆਵੇ, ਸਿਹਤ ਵਾਸਤੇ ਵੀ ਠੀਕ ਹੋਵੇ, ਕੋਈ ਜ਼ਿਆਦਾ ਫਰਾਈ ਵਾਲੀ ਨਾ ਹੋਵੇ, ਜ਼ਿਆਦਾ ਓਇਲੀ ਨਾ ਹੋਵੇ। ਅਤੇ ਸੋ ਮੈਂ ਸੋਚਿਆ ਕਿ ਜਦੋਂ ਚਲੋ ਇਹ ਬਣਾਉਂਦੇ ਹਾਂ। ਹੁਣ ਮੈਂ ਬਣਾ ਰਹੀ ਹਾਂ ਜੀ ਕੈਚਅਪ। ਕੈਚਅਪ ਸਾਡੀ ਹੋ ਗਈ ਸੀਗੀ ਖਤਮ, ਸੋ ਜੀ ਮੈਂ ਥੋੜ੍ਹੀ ਜਿਹੀ ਕੈਚਅਪ ਕੱਢੀ, ਹੋਰ ਕੱਢੀ ਥੋੜ੍ਹੀ ਜਿਹੀ।
ਅਤੇ ਇਹ ਲਈ ਨਾਲ ਮਿਓਨੀਜ਼। ਮਿਓਨੀਜ਼ ਨਾਲ ਤਾਂ ਬਹੁਤ ਵਧੀਆ ਇਹਦਾ ਟੇਸਟ ਆ ਰਿਹਾ ਸੀਗਾ, ਬਹੁਤ ਟੇਸਟੀ ਲੱਗ ਰਹੀ ਸੀ। ਉੱਧਰ ਸਾਡੀ ਬਣ ਕੇ ਹੋ ਗਈ ਤਿਆਰ ਚਾਹ ਗਰਮਾ ਗਰਮ। ਬਹੁਤ ਵਧੀਆ ਚਾਹ ਬਣੀ ਸੀ, ਬਹੁਤ ਟੇਸਟੀ ਬਣੀ ਸੀਗੀ। ਗਰਮਾ ਗਰਮ ਚਾਹ ਨਾਲ ਹੀ ਖਾਇਓ ਜੀ, ਚਾਹ ਨਾਲ ਬਹੁਤ ਟੇਸਟੀ ਇਹ ਸਾਡੇ ਆਮਲੇਟ ਬਣ ਕੇ ਤਿਆਰ ਹੋਏ ਆ ਬਿਨਾਂ ਅੰਡੇ ਦੇ। ਅਤੇ ਜੀ ਖਾਇਓ, ਖਿਲਾਇਓ, ਖੁਸ਼ ਰਹੋ। ਤੁਹਾਨੂੰ ਮੈਂ ਇੱਕ ਬਾਈਟ ਲੈ ਕੇ ਵੀ ਦਿਖਾ ਰਹੀ ਹਾਂ। ਕੈਚਅਪ ਦੇ ਨਾਲ ਵੀ ਠੀਕ ਲੱਗਦੀ ਆ, ਵਧੀਆ ਲੱਗਦੀ ਆ, ਪਰ ਤੁਸੀਂ ਜੇ ਮਿਓਨੀਜ਼ ਨਾਲ ਖਾਓਗੇ ਉਹਨਾਂ ਨਾਲ ਤਾਂ ਹੋਰ ਵੀ ਟੇਸਟੀ ਲੱਗਦੀ ਆ। ਇਸੇ ਹੀ ਤੁਸੀਂ ਆਮਲੇਟ ਨੂੰ ਚੀਜ਼ ਵਾਲਾ ਵੀ ਬਣਾ ਸਕਦੇ ਆ, ਪਰ ਉਹ ਥੋੜ੍ਹਾ ਹੈਵੀ ਹੋ ਜਾਂਦਾ ਆ। ਇਸ ਕਰਕੇ ਜੀ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਬਣਾਇਓ। ਆਹ ਦੇਖੋ ਜੀ, ਬਹੁਤ ਟੇਸਟੀ ਬਣੇ ਸੀਗੇ, ਬਣਾਇਓ ਅਤੇ ਹਰ ਇੱਕ ਨੂੰ ਖਿਲਾਓ ਜੀ, ਆਪ ਖਾਓ, ਵਾਹਿਗੁਰੂ ਦਾ ਨਾਂ ਲੈ ਕੇ ਬਣਾਇਆ ਕਰੋ, ਬਹੁਤ ਬਰਕਤ ਪੈਂਦੀ ਆ, ਬਹੁਤ ਬਰਕਤ ਪੈਂਦੀ ਆ। ਸੱਚੇ ਪਾਤਸ਼ਾਹ ਬਰਕਤ ਪਾਉਂਦੇ ਆ ਜੀ ਸਾਰੀਆਂ ਚੀਜ਼ਾਂ ਦੇ ਵਿੱਚ। ਨਾਲ ਪੀ ਰਹੇ ਹਾਂ ਜੀ ਅਸੀਂ ਚਾਹ। ਅਸੀਂ ਤਾਂ ਉੱਥੇ ਹੀ ਜੀ ਖਾਣੇ ਸ਼ੁਰੂ ਕਰ ਦਿੱਤੇ ਸੀ ਕਿਉਂਕਿ ਬਹੁਤ ਟੇਸਟੀ ਆ। ਦੇਖੋ ਪ੍ਰਦੀਪ ਖਾ ਰਹੀ ਆ, ਪ੍ਰਦੀਪ ਵੀ ਖਾ ਰਹੀ ਆ ਅਤੇ ਉੱਧਰ ਮੈਂ ਖਾ ਰਹੀ ਹਾਂ, ਨਾਲੇ ਪ੍ਰਦੀਪ ਸ਼ੁਰੂ ਹੋ ਗਈ। ਅਤੇ ਪਾਪਾ ਇਹਦੇ ਬੈਠੇ ਵੇਟ ਕਰਦੇ ਸੀ ਕਿ ਕਦੋਂ ਲੈ ਕੇ ਆਉਣਾ। ਆਪਾਂ ਦੋਨੋਂ ਮਾਵਾਂ ਧੀਆਂ ਆਪਾਂ ਕਿਚਨ 'ਚ ਹੀ ਖਾਣ ਲੱਗ ਪਏ, ਉੱਥੇ ਹੀ ਖੜ੍ਹੇ ਟੇਸਟ ਕਰਦੇ ਕਰਦੇ। ਫਿਰ ਮੈਂ ਸੋਚਿਆ ਕਿ ਪ੍ਰਦੀਪ ਪਾਪਾ ਨੂੰ ਵੀ ਆਪਾਂ ਸਾਰੇ ਬੈਠ ਕੇ ਖਾਂਦੇ ਹਾਂ, ਅਤੇ ਆਪਾਂ ਫਿਰ ਸਾਰਿਆਂ ਨੇ ਬੈਠ ਕੇ ਖਾਧੇ, ਚਾਹ ਪੀਤੀ, ਇੰਜੋਏ ਕੀਤਾ ਜੀ ਅਤੇ ਵਾਹਿਗੁਰੂ ਦਾ ਸ਼ੁਕਰ ਕੀਤਾ। ਉਹੀ ਦਾ ਉਹੀ ਦੇਣ ਵਾਲਾ ਸੱਚੇ ਪਾਤਸ਼ਾਹ, ਜੋ ਵਾਹਿਗੁਰੂ ਦਿੰਦਾ ਆ ਉਹਦਾ ਹੀ ਦਿੱਤਾ ਖਾਂਦੇ ਹਾਂ। ਹਰ ਵੇਲੇ ਵਾਹਿਗੁਰੂ ਦਾ ਸ਼ੁਕਰਾਨਾ ਕਰੀਦਾ ਆ। ਸਾਰਿਆਂ ਲਈ, ਤੁਹਾਡੇ ਸਾਰਿਆਂ ਲਈ ਅਰਦਾਸਾਂ ਬੇਨਤੀਆਂ ਕਰਦੇ ਹਾਂ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।